ਸਤਿ ਸ਼੍ਰੀ ਅਕਾਲ ਜੀ। ਆਪ ਜੀ ਦਾ Ishwarjot family vlog channel ਵਿੱਚ ਔਰ ਆਨੰਦ ਸਾਈ ਚੈਨਲ ਵਿੱਚ ਨਿੱਘਾ ਸਵਾਗਤ ਹੈ। ਸੋ ਅੱਜ ਅਸੀਂ ਆਪ ਜੀ ਦੇ ਸਾਹਮਣੇ ਇੱਕ ਅਜਿਹੀ ਹਰਮਨ ਪਿਆਰੀ ਸ਼ਖਸੀਅਤ ਨੂੰ ਪੇਸ਼ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੀ ਲਾਈਫ ਦੇ ਐਕਸਪੀਰੀਅੰਸ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਸੋ ਮੰਨਿਆ ਜਾਂਦਾ ਹੈ ਕਿ ਉਮਰ ਦੇ ਹਿਸਾਬ ਨਾਲ ਬੰਦੇ ਦਾ ਜਿਹੜਾ ਹੈ ਸੂਰਤ ਤੇ ਸੀਰਤ ਬਦਲਦੀ ਹੈ। ਸੋ ਸਾਡੇ ਵਿੱਚ ਜਿਹੜੀ ਸ਼ਖਸੀਅਤ ਹੈ, ਉਹਨਾਂ ਦੀ ਸੂਰਤ ਬੇਸ਼ੱਕ ਬਦਲ ਗਈ ਹੈ, ਪਰ ਉਹਨਾਂ ਦੀ ਸ਼ਖਸੀਅਤ ਬਿਲਕੁਲ ਨਹੀਂ ਬਦਲੀ। ਉਹਨਾਂ ਦਾ ਸੁਭਾਅ ਜਿਹੜਾ ਹੈ ਉਮਰ ਦੇ ਹਿਸਾਬ ਨਾਲ ਬਿਲਕੁਲ ਵੀ ਨਹੀਂ ਬਦਲਿਆ। ਉਹ ਸਾਡੇ ਵਿੱਚ ਅੱਜ ਮੌਜੂਦ ਨੇ। ਆਓ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਤੋ ਅਸੀਂ ਹੁਣ ਆਪ ਜੀ ਦਾ ਨਾਮ ਤੇ ਸਥਾਨ ਬਾਰੇ ਤੁਸੀਂ ਸਾਡੇ ਚੈਨਲ ਦੇ ਉੱਤੇ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ ਤੇ ਤੁਹਾਡੇ ਮਾਤਾ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ, ਮੇਰਾ ਨਾਮ ਐਕਸ ਨਾਇਬ ਸੂਬੇਦਾਰ ਭਗਵਾਨ ਸਿੰਘ। ਮੇਰਾ ਜਨਮ ਪਾਕਿਸਤਾਨ, ਜ਼ਿਲ੍ਹਾ ਮਿੰਟਗੋਮੀ 'ਚ ਹੋਇਆ।
ਕਿਹੜਾ ਜ਼ਿਲ੍ਹਾ ਜੀ?
ਜ਼ਿਲ੍ਹਾ ਮਿੰਟਗੋਮੀ।
ਮੇਡੂ ਭੂਮੀ, ਅੱਛਾ ਜੀ।
ਨੀਲੀ ਬਾਰ ਵੱਜਦੀ ਹੈ, ਮਿੰਟਗੋਮੀ ਆ।
ਠੀਕ ਹੈ ਜੀ।
ਇਹ ਮੇਰਾ ਜਨਮ ਹੋਇਆ ਸੀ 1935 'ਚ।
ਠੀਕ ਹੈ ਜੀ, 1900।
1935 'ਚ ਮੇਰਾ ਜਨਮ ਹੋਇਆ। ਮੇਰੇ ਪਿਤਾ ਜੀ ਦਾ ਨਾਮ ਸੀ ਸਰਦਾਰ ਸ਼ਾਨ ਸਿੰਘ, ਆਰਮੀ ਰਿਟਾਇਰ ਸੀ ਹੌਲਦਾਰ, ਔਰ ਮੇਰਾ ਮਾਤਾ ਜੀ ਦਾ ਨਾਮ ਸੀ ਰਾਮ ਕੌਰ।
ਠੀਕ ਹੈ ਜੀ।
ਹਾਂਜੀ।
ਤੇ ਪਾਪਾ ਜੀ, ਫਿਰ ਤੁਸੀਂ ਫਿਰ ਜਿਹੜੀ ਤੁਸੀਂ ਜਨਮ ਤੇ ਪਿਤਾ ਜੀ ਬਾਰੇ ਦੱਸਿਆ, ਇਹ ਜਨਮ ਤੁਹਾਡਾ ਕਿਹੜੀ ਜਗ੍ਹਾ ਪਾਕਿਸਤਾਨ ਵਿੱਚ ਹੋਇਆ ਸੀ?
ਇਹ ਪਾਕਿਸਤਾਨ 'ਚ ਹੋਇਆ ਸੀ।
ਅੱਛਾ ਜੀ।
ਚੱਕ ਨੰਬਰ 257।
ਅੱਛਾ, ਤੇ ਜਦੋਂ ਇਹ 1947 ਦੇ ਦੰਗੇ ਹੋਏ ਸੀ, ਉਦੋਂ ਤੁਹਾਡੀ ਕੀ ਉਮਰ ਸੀ?
ਉਦੋਂ ਮੇਰੀ ਉਮਰ 9 ਸਾਲ ਦੀ ਸੀ।
ਅੱਛਾ, ਫਿਰ
ਚੌਥੀ ਕਲਾਸ ਮੈਂ ਉਸ ਟਾਈਮ ਪੜ੍ਹਦਾ ਸੀ।
ਅੱਛਾ ਜੀ।
ਔਰ ਮੈਨੂੰ ਪਾਕਿਸਤਾਨ ਦੀ ਕਾਫੀ ਸੰਭਾਲ ਆ।
ਅੱਛਾ ਜੀ।
ਤੇ ਮੈਨੂੰ ਪਤਾ ਕਿ ਅਸੀਂ ਪਾਕਿਸਤਾਨ ਤੋਂ ਜਦੋਂ ਆਏ, ਕਿਸ ਰਸਤੇ ਆਏ ਔਰ ਕਿੱਥੇ ਆ ਕੇ ਅਸੀਂ ਪਹਿਲਾਂ ਸਫ਼ਰ ਕੀਤਾ।
ਤੇ ਫਿਰ ਤੁਸੀਂ ਆਹ ਜਿਹੜੀਆਂ ਜੰਗਾਂ ਉਸ ਟਾਈਮ ਹੋਈਆਂ ਸੀ 1947 ਦੀਆਂ, ਤੇ ਉਸ ਟਾਈਮ ਤੁਸੀਂ ਉਹ ਸਾਰਾ ਵੇਖਿਆ ਸੀਨ?
ਹਾਂਜੀ, ਪੂਰਾ ਸੀਨ ਵੇਖਿਆ।
ਤੁਹਾਨੂੰ ਸੰਭਾਲ ਚ ਤੇ ਕੀ ਹਾਲਾਤ ਸੀ ਉਸ ਟਾਈਮ?
ਹਾਂ, ਸੰਭਾਲ ਸੀ। ਹਾਲਾਤ ਇੰਨੇ ਮਾੜੇ ਸੀ ਕਿ ਖੂਨ ਹੀ ਖੂਨ।
ਖੂਨ ਹੀ।
ਬਹੁਤ ਬੁਰਾ ਹਾਲ ਲੋਕਾਂ ਦਾ, ਬੁਰਾ, ਮਾਂ ਪਿਓ, ਕੋਈ ਕੁਦੇ, ਕੋਈ ਪਸ਼ੂ।
ਕਾਰਨ ਕੀ ਬਣਿਆ ਵੈਸੇ ਉਹ ਉਸ ਚੀਜ਼
ਕਾਰਨ ਜਦੋਂ ਹਿੰਦੁਸਤਾਨ ਔਰ ਪਾਕਿਸਤਾਨ ਦੀ ਜਦੋਂ ਵੰਡ ਹੋਈ, ਵੰਡ ਦੇ ਵਿੱਚ ਇੱਧਰ ਉੱਧਰ ਗਏ ਤੇ ਉੱਧਰਲੇ ਇੱਧਰ ਆਏ, ਉਹਦੀ ਰਾਹ ਦੇ ਵਿੱਚ ਕੋਈ ਨਾ ਕੋਈ ਬੜੀਆਂ ਮੁਸ਼ਕਲਾਂ ਆਈਆਂ।
ਠੀਕ ਹੈ ਜੀ।
ਮੁਸ਼ਕਲਾਂ ਆਉਣ ਕਰਕੇ ਬੜਾ ਮੁਸ਼ਕਲ ਹੋਇਆ। ਜੇ ਪ੍ਰੋਟੈਕਸ਼ਨ ਹੈ ਆ ਤੇ ਫਿਰ ਤੇ ਠੀਕ ਹੈ, ਜੇ ਉੱਥੇ ਆਦਮੀ ਪ੍ਰੋਟੈਕਸ਼ਨ ਨਹੀਂ ਤੇ ਫਿਰ ਆਦਮੀ ਆ ਜਾ ਸਕਦੇ ਸੀ ਉੱਥੇ।
ਮੁਸ਼ਕਿਲ ਹੋ ਗਿਆ ਸੀ, ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਉੱਥੋਂ ਜਦੋਂ ਆਏ ਹੋ ਇੱਧਰਲੀ ਸਾਈਡ, ਭਾਰਤ ਵਾਲੀ ਸਾਈਡ, ਤਾਂ ਕਾਹਦੇ ਤੇ ਆਏ ਸੀ, ਕੋਈ ਸਾਧਨ ਵਗੈਰਾ?
ਸਾਡੇ ਉਸ ਟਾਈਮ ਤੇ ਗੱਡੀ ਸੀ।
ਠੀਕ ਹੈ ਜੀ।
ਸਾਡੀ ਫੈਮਿਲੀ ਸੀ, ਸਾਡੇ ਚਾਚਾ ਜੀ ਸੀ, ਫਾਦਰ ਸਾਹਿਬ, ਸਾਡੇ ਸਾਰਾ ਪਰਿਵਾਰ ਸੀ। ਅਸੀਂ ਵਾਇਆ ਫਾਜ਼ਿਲਕਾ ਤੋਂ ਆਏ ਸੀ ਅਸੀਂ।
ਵਾਇਆ ਫਾਜ਼ਿਲਕਾ ਆਏ ਸੀ, ਠੀਕ ਹੈ ਜੀ, ਗੱਡਿਆਂ ਤੇ ਆਏ।
ਵਾਇਆ ਫਾਜ਼ਿਲਕਾ। ਗੱਡੀ ਤੇ ਆਏ।
ਕੌਣ ਕੌਣ ਸੀ ਤੁਹਾਡੀ ਪਰਿਵਾਰ ਚੋਂ ਉਦੋਂ?
ਪਰਿਵਾਰ 'ਚ ਮੇਰੇ ਮਾਤਾ ਜੀ, ਪਿਤਾ ਜੀ, ਭਰਾ, ਚਾਚੇ, ਤਾਏ, ਇਹ ਸਾਰਾ ਪਰਿਵਾਰ ਇਕੱਠਾ ਸੀ।
ਕਿੰਨੇ ਭਰਾ ਸੀ ਤੁਸੀਂ?
ਅਸੀਂ ਦੋ ਭਾਈ ਸੀ ਜੀ।
ਅੱਛਾ, ਤੇ ਭੈਣਾਂ?
ਇੱਕ ਭੈਣ ਸੀ ਸਾਡੀ।
ਇੱਕ ਭੈਣ ਸੀ, ਠੀਕ ਹੈ ਜੀ। ਉਹਨਾਂ ਦੀ ਉਮਰ ਕਿੰਨੀ ਕਿੰਨੀ ਸੀ ਉਦੋਂ?
ਉਦੋਂ ਉਹ ਮੇਰੇ ਤੋਂ ਛੋਟੀ ਸੀ ਕੋਈ 2 ਸਾਲ। ਉਹ ਮੇਰੇ ਖਿਆਲ 8 ਸਾਲ ਦੀ ਸੀ ਉਸ ਟਾਈਮ ਦੇ।
ਸਿਸਟਰ ਤੁਹਾਡੀ 8 ਸਾਲ ਦੀ ਸੀ, ਠੀਕ ਹੈ। ਤੇ ਭਰਾ ਤੁਹਾਡੇ ਤੋਂ ਛੋਟੇ ਨੇ ਕਿ ਵੱਡੇ ਨੇ?
ਨਹੀਂ, ਭਾਈ ਸਾਹਿਬ ਸਾਡੇ ਵੱਡੇ ਸੀ, ਉਹ ਜਵਾਨ ਸੀ, ਉਹਨਾਂ ਦੀ ਸ਼ਾਦੀ ਹੋਈ ਸੀ। ਉਹਦੀ ਉਮਰ ਤੇ ਮੇਰੇ ਖਿਆਲ 25 ਕੁ ਸਾਲ ਦੀ ਮੇਰੇ ਖਿਆਲ।
ਅੱਛਾ, ਉਹਨਾਂ ਦੀ ਸ਼ਾਦੀ ਹੋ ਚੁੱਕੀ ਸੀ?
ਸ਼ਾਦੀ ਹੋ ਚੁੱਕੀ ਸੀ ਉਹਨਾਂ ਦੀ।
ਠੀਕ ਹੈ ਜੀ, ਠੀਕ ਹੈ। ਫਿਰ ਉਹਨਾਂ ਦੀ ਵਾਈਫ ਵੀ ਸਾਰੇ ਨਾਲ ਆਏ ਹੋਣੇ, ਹੈ ਨਾ ਜੀ?
ਸਾਰੇ ਇਕੱਠੇ ਨਾਲ।
ਫਿਰ ਤੁਸੀਂ ਇੱਥੇ ਆ ਕੇ ਕਿੱਥੇ ਵਸੇਬਾ ਕੀਤਾ?
ਇੱਥੇ ਜਦੋਂ ਅਸੀਂ ਫਾਜ਼ਿਲਕਾ ਆਏ, ਉਸ ਤੋਂ ਬਾਅਦ ਫਿਰ ਅਸੀਂ ਨਾਨਕੇ ਚੱਕ ਚਲੇ ਗਏ, ਨਾਨਕੇ।
ਨਾਨਕੇ ਚਲੇ ਗਏ।
ਨਾਨਕੇ ਸਾਡੇ ਡਿਸਟ੍ਰਿਕਟ ਅੰਮ੍ਰਿਤਸਰ 'ਚ ਸੀ, ਗਿੱਲ ਪਿੰਡ।
ਗਿੱਲ ਪਿੰਡ 'ਚ।
ਹਾਂਜੀ, ਗਿੱਲ ਪਿੰਡ ਸੀ। ਉੱਥੇ ਮੇਰੀ ਮਾਤਾ ਜੀ, ਮੈਂ, ਭੈਣ, ਭਰਾ, ਇਹ ਅਸੀਂ ਉੱਥੇ ਚਲੇ ਗਏ। ਮੇਰੇ ਫਾਦਰ ਸਾਹਿਬ ਤੇ ਚਾਚੇ ਤਾਏ ਦੂਜੇ ਸੀ, ਉਹ ਸਭ ਉੱਥੇ ਜਿੱਥੇ ਕੱਚੀ ਜ਼ਮੀਨ ਅਲਾਟ ਹੋਈ ਸੀ, ਉੱਥੇ ਸੈੱਟ ਹੋ ਗਏ।
ਅੱਛਾ, ਸਾਰੇ ਤੁਸੀਂ ਉੱਥੇ ਸੈੱਟ ਹੋ ਗਏ।
ਹਾਂਜੀ।
ਉੱਥੇ ਫਿਰ ਕਿੰਨੇ ਕੁ ਚਿਰ ਤੁਸੀਂ ਰਹੇ ਉਸ ਜਗ੍ਹਾ ਤੇ?
ਉੱਥੇ ਮੈਂ ਇੱਕ ਪਿੰਡ ਬਾਕੀਪੁਰ ਸੀ ਸਕੂਲ ਉੱਥੇ, ਉੱਥੇ ਮੈਂ ਪੰਜਵੀਂ ਪਾਸ ਕੀਤੀ।
ਅੱਛਾ, ਉਸ ਜਗ੍ਹਾ ਤੇ ਤੁਸੀਂ ਚੌਥੀ ਮਤਲਬ ਪਾਕਿਸਤਾਨ ਤੋਂ ਕਰਕੇ ਆਏ ਨਾ?
ਹਾਂਜੀ, ਇੱਥੇ ਕੀਤੀ।
ਤੇ ਇੱਥੇ ਤੁਸੀਂ ਪੰਜਵੀਂ ਕੀਤੀ।
ਕੀਤੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਇੱਥੇ ਸਕੂਲ ਹੈ ਨਹੀਂ ਸੀ। ਉਸ ਤੋਂ ਮੇਰੀ ਮਾਸੀ ਸੀ ਪਰੇ ਇੱਧਰ ਸ਼ਹੀਪੁਰ ਆ ਪਿੰਡ ਇੱਕ, ਅੰਮ੍ਰਿਤਸਰ 'ਚ ਹੀ ਹੈ, ਤਰਨਤਾਰਨ, ਸੌਰੀ।
ਠੀਕ ਹੈ ਜੀ।
ਤੇ ਉੱਥੇ ਚਲੇ ਗਏ, ਉੱਥੇ ਉਹਨਾਂ ਨੇ ਸਾਨੂੰ ਦਾਖਲ ਕਰਾ ਤਾ। ਮੇਰੇ ਫਾਦਰ ਸਾਹਿਬ ਦੇ ਪਿਤਾ ਜੀ ਸਾਰੇ ਜਿਹੜੇ ਸੀ, ਸਾਰੇ ਉਹਦੇ ਪਿੱਛੇ ਸੀ।
ਅੱਛਾ ਜੀ। ਤੇ ਨਾਨਕੇ ਆ ਕੇ ਰਹੇ ਤੁਸੀਂ। ਹਾਂਜੀ। ਅੱਛਾ, ਨਾਨਕੇ ਤੁਹਾਡੇ ਇੱਥੇ ਰਹਿੰਦੇ ਸੀ?
ਹਾਂਜੀ, ਹਾਂਜੀ।
ਤੇ ਤੁਸੀਂ ਉੱਥੇ ਰਹਿੰਦੇ ਸੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਫਿਰ ਤੁਸੀਂ ਪੜ੍ਹਾਈ ਕਿੰਨੀ ਕੁ ਕੀਤੀ ਹੈ?
ਪੜ੍ਹਾਈ ਤੇ ਜੀ ਮੈਂ ਛੇਵੀਂ ਕਲਾਸ ਤੱਕ ਹੀ ਕੀਤੀ ਫਿਰੋਜ਼ ਸ਼ਾਹ। ਸਾਡੇ ਇੱਕ ਫਿਰੋਜ਼ ਸ਼ਾਹ, ਫਿਰੋਜ਼ਪੁਰ ਤੋਂ ਲਾਗੇ ਸਕੂਲ ਇੱਥੇ ਆ।
ਹਾਂਜੀ।
ਇੱਥੇ ਸਾਨੂੰ ਫਿਰ ਜ਼ਮੀਨ ਪੱਕੀ ਅਲਾਟ ਹੋ ਗਈ ਲੱਲੇ।
ਗੌਰਮੈਂਟ ਵੱਲੋਂ? ਗੌਰਮੈਂਟ ਵੱਲੋਂ, ਠੀਕ ਹੈ ਜੀ।
ਗੌਰਮੈਂਟ ਤੋਂ ਜ਼ਮੀਨ ਇੱਥੇ ਅਲਾਟ ਹੋਈ, ਡਿਸਟ੍ਰਿਕਟ ਫਿਰੋਜ਼ਪੁਰ ਹੈ, ਪਿੰਡ ਲੱਲੇ ਆ। ਉੱਥੇ ਅਸੀਂ ਫਿਰੋਜ਼ ਸ਼ਾਹ ਮੈਂ ਉੱਥੇ ਪਾਸ ਕੀਤੀ। ਉਸ ਤੋਂ ਬਾਅਦ ਫਿਰ ਮੈਂ ਪੜ੍ਹਾਈ ਨਹੀਂ ਕੀਤੀ।
ਅੱਛਾ ਜੀ, 6 ਤੱਕ ਹੀ ਤੁਸੀਂ ਪੜ੍ਹੇ, ਠੀਕ ਹੈ।
ਹਾਂਜੀ, ਹਾਂਜੀ।
ਫਿਰ ਤੁਸੀਂ ਕੋਈ ਜੌਬ ਵਗੈਰਾ ਵੀ ਤੁਹਾਨੂੰ ਮਿਲੀ?
ਨਹੀਂ, ਕੋਈ ਜੌਬ
ਫਿਰ ਤੁਹਾਡੀ ਸ਼ਾਦੀ ਹੋ ਗਈ ਹੋਣੀ?
ਜੌਬ ਦੇ ਇੱਥੇ ਬਾਅਦ 'ਚ ਫਿਰ ਉਦੋਂ ਪਾਕਿਸਤਾਨ ਤੋਂ ਸਾਰੇ ਆਏ ਸੀ ਇਕੱਠੇ, ਰਿਸ਼ਤੇਦਾਰ ਸੀ। ਉਹਨਾਂ ਨੇ ਜ਼ੋਰ ਪਾ ਕੇ ਛੋਟੇ ਛੋਟੇ ਉਮਰ ਵਿੱਚ ਵੀ ਨਹੀਂ ਵੇਖੀ, ਵੱਡੀ ਨਹੀਂ ਵੇਖੀ, ਇੱਕ ਦਾ ਵਿਆਹ ਕਰਕੇ ਵੇਖਤਾ, ਬਸ ਠੀਕ ਹੈ। ਉਸ ਤੋਂ ਬਾਅਦ ਫਿਰ 17, 18, 19, 19, 20 ਸਾਲ ਤੋਂ ਬਾਅਦ ਮੁਕਾਬਲੇ ਕੰਮ ਚੱਲਦੇ ਸੀ, ਉਦੋਂ ਫਿਰ ਚੱਲਦੇ ਸੀ, ਕੰਮ ਆਇਆ ਸੀ।
ਅੱਛਾ, ਪਹਿਲਾਂ ਫਿਰ ਤੁਹਾਡਾ ਵਿਆਹ ਦੀ ਉਮਰ ਟਾਈਮ ਕਿੰਨੀ ਉਮਰ ਸੀ ਤੁਹਾਡੀ ਵਿਆਹ ਟਾਈਮ?
ਮੇਰੀ ਉਦੋਂ 13 ਸਾਲ ਦੀ ਸੀ।
13 ਸਾਲ ਦੇ ਤੁਹਾਡਾ ਵਿਆਹ ਹੋ ਗਿਆ?
13 ਸਾਲ ਦੀ।
ਫਿਰ ਬਾਅਦ ਚੋਂ ਮੁਕਲਾਵਾ ਲੈ ਕੇ ਆਏ?
ਉਹ ਤੇ 18, 19 ਸਾਲ 'ਚ ਲੈ ਕੇ ਆਇਆ ਨਾ।
19 ਸਾਲ ਦੇ ਵਿੱਚ ਤੁਸੀਂ ਮੁਕਲਾਵਾ ਲਿਆਂਦਾ, ਠੀਕ ਹੈ ਜੀ, ਠੀਕ ਹੈ। ਤੇ ਤੁਹਾਡੇ ਘਰ ਦੇ ਕਿੱਥੋਂ ਸੀ?
ਇਹ ਸਾਡੇ ਹੈਗੇ ਸੀ ਇੱਥੇ ਹੰਬੜਾ ਪਿੰਡ ਹੈਗਾ।
ਅੱਛਾ ਜੀ।
ਤੇ ਇੱਥੇ ਮੱਲਾਂਪੁਰ ਦੇ।
ਸੁਪਤਨੀ ਦਾ ਨਾਮ ਕੀ ਤੁਹਾਡੀ?
ਉਹਦਾ ਸ਼੍ਰੀਮਤੀ ਗੁਰਦੀਪ ਕੌਰ।
ਗੁਰਦੀਪ ਕੌਰ, ਠੀਕ ਹੈ ਜੀ। ਤੁਹਾਡੇ ਹਮਸਫਰ ਬਹੁਤ ਅੱਛੇ ਹੋਣੇ, ਹੈ ਨਾ?
ਬਹੁਤ ਬੜੇ ਜੀ, ਬੜਾ
ਬਹੁਤ ਤੁਹਾਡੇ ਨਾਲ ਹਿੰਮਤ, ਮੋਢੇ ਨਾਲ ਮੋਢਾ ਜੋੜ ਕੇ।
ਬਹੁਤ ਬੜਾ ਉਹਨਾਂ ਨੇ ਮਿਹਨਤ ਕੀਤੀ।
ਹਾਂਜੀ।
ਸਾਰੀ ਕੀਤਾ ਉਹਨਾਂ ਨੇ।
ਉਹ ਵੀ ਪੜ੍ਹੇ ਲਿਖੇ ਸੀ?
ਨਹੀਂ, ਥੋੜ੍ਹੇ ਪੜ੍ਹੇ, ਪੰਜਾਬੀ ਜ਼ਿਆਦਾ ਪੜ੍ਹੇ।
ਅੱਛਾ ਜੀ, ਪੰਜਾਬੀ ਜ਼ਿਆਦਾ ਪੜ੍ਹੇ ਸੀ, ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਫਿਰ ਜੌਬ ਜਿਹੜੀ ਹੈ ਤੁਹਾਨੂੰ ਵਿਆਹ ਤੋਂ ਪਹਿਲਾਂ ਮਿਲੀ ਕਿ ਬਾਅਦ ਵਿੱਚ?
ਬਾਅਦ 'ਚ ਮਿਲੀ, ਬਾਅਦ 'ਚ ਮੈਂ ਫਿਰ ਜਦੋਂ ਮੇਰੀ 20 ਸਾਲ ਦੀ ਉਮਰ ਹੋ ਗਈ, ਉਸ ਟਾਈਮ ਤੇ ਮੈਂ ਆਰਮੀ ਜੁਆਇਨ ਕੀਤੀ।
ਅੱਛਾ ਜੀ।
ਫਿਰੋਜ਼ਪੁਰ ਜਾ ਕੇ।
ਫਿਰੋਜ਼ਪੁਰ ਜਾ ਕੇ।
ਫਿਰੋਜ਼ਪੁਰ।
ਜਿਵੇਂ ਨਾ ਪਾਪਾ ਜੀ ਕਿਹਾ ਜਾਂਦਾ ਵੀ ਜੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਵੀ ਜਦ ਤੱਕ ਮੁੰਡਾ ਜੌਬ ਨਾ ਕਰਦਾ ਹੋਵੇ, ਹੈ ਨਾ, ਤੇ ਉਦੋਂ ਤੱਕ ਕੁੜੀ ਨਹੀਂ ਦਿੰਦਾ ਕੋਈ।
ਨਹੀਂ, ਨਹੀਂ, ਨਹੀਂ।
ਜਿਵੇਂ ਹੁਣ ਦੇਖੋ ਤੁਸੀਂ ਉਸ ਟਾਈਮ, ਹਾਂਜੀ।
ਨਹੀਂ, ਨਹੀਂ, ਉਸ ਟਾਈਮ ਤੇ ਇਹ ਚੀਜ਼ ਨਹੀਂ ਸੀ। ਉਸ ਟਾਈਮ ਤੇ ਮਾਂ ਪਿਓ ਦਾ ਇਹ ਫਰਜ਼ ਹੁੰਦਾ ਸੀ ਕਿ ਸਾਡੀ ਔਲਾਦ ਜਿਹੜੀ, ਬੱਚੇ ਵਿਆਹੇ ਜਾਣ,
ਵਿਆਹੇ ਜਾਣ। ਹਾਂ, ਉਸ ਟਾਈਮ ਇੰਨਾ ਫੋਕਸ ਨਹੀਂ ਕਰਦੇ ਸੀ।
ਇਹ ਚੀਜ਼ ਨਹੀਂ, ਇੰਨਾ ਨਹੀਂ ਸੀ ਉਹ। ਲੜਕੀਆਂ ਵਾਲੇ ਲੜਕੀ, ਲੜਕੇ ਵਾਲੇ, ਕੋਈ ਐਸੀ ਗੱਲ ਨਹੀਂ ਸੀ ਕੋਈ।
ਹਾਂਜੀ, ਹਾਂਜੀ।
ਉਹਨਾਂ ਨੂੰ ਪਤਾ ਕਿ ਜਾਇਦਾਦ ਇਹਨਾਂ ਕੋਲ ਹੈਗੀ ਆ ਤੇ ਕਮਾਈ ਕਰਨਗੇ।
ਜਾਇਦਾਦ ਵੇਖਦੇ ਸੀ ਉਸ ਟਾਈਮ, ਹਾਂਜੀ। ਤੋ ਚਲੋ ਠੀਕ ਹੈ, ਫਿਰ ਹੁਣ ਤੁਸੀਂ ਮਤਲਬ ਜੌਬ ਤੁਹਾਨੂੰ ਵਿਆਹ ਤੋਂ ਬਾਅਦ ਮਿਲੀ, ਹੈ ਨਾ?
ਹਾਂਜੀ, ਹਾਂਜੀ।
ਤੋ ਉਸ ਟਾਈਮ ਤੁਹਾਡੀ ਏਜ ਕਿੰਨੀ ਸੀ ਜਦੋਂ ਜੌਬ ਮਿਲੀ?
ਜੌਬ ਮਿਲੀ, ਮੈਂ 20 ਸਾਲ ਦੀ ਉਮਰ ਸੀ ਮੇਰੀ ਆਰਮੀ 'ਚ ਮੈਂ ਗਿਆ।
ਅੱਛਾ, ਅੱਛਾ, 20 ਸਾਲ ਦੀ ਉਮਰ ਦੇ ਵਿੱਚ ਮਿਲੀ।
20 ਸਾਲ ਦੀ ਫਿਰ ਭਰਤੀ ਹੋ ਕੇ ਮੈਂ ਮੇਰਠ ਗਿਆ।
ਠੀਕ ਹੈ ਜੀ।
ਮੇਰਠ ਉੱਥੇ ਸੀ 9 ਕੁ ਮਹੀਨੇ
ਉਸ ਟਾਈਮ ਜੌਬ ਸੌਖੀ ਮਿਲ ਜਾਂਦੀ ਸੀ?
ਉਦੋਂ ਤਾਂ ਬਹੁਤ ਰੋਜ਼ ਡੇਲੀ ਜੌਬ ਸੀ, ਰੋਜ਼ ਹਰ ਸੋਮਵਾਰ ਦੇ ਸੋਮਵਾਰ ਜੌਬ ਹੁੰਦੀ ਸੀ ਤੇ ਆਦਮੀ ਦੀ ਲੋੜ ਸੀ ਉਸ ਟਾਈਮ ਤੇ।
ਹਾਂਜੀ, ਹਾਂਜੀ।
ਤੇ ਬੜਾ ਵਧੀਆ ਸਰਵਿਸ ਮਿਲਦੀ ਸੀ, ਬੜੇ ਅਨਪੜ੍ਹ ਹੀ ਚਲੇ ਜਾਂਦੇ ਸੀ, ਕੋਈ ਨਹੀਂ ਪੁੱਛਦਾ।
ਹਾਂ, ਕੋਈ ਨਹੀਂ ਸੀ ਪੁੱਛਦਾ।
ਹੋਵੇ, ਹੋਵੇ।
ਅੱਛਾ ਜੀ।
ਉੱਥੇ ਫਿਰ ਟ੍ਰੇਨਿੰਗ ਮੈਂ ਕੀਤੀ, ਫਿਰ 9 ਕੁ ਮਹੀਨੇ ਬਾਅਦ ਫਿਰ ਮੇਰੀ ਉੱਥੇ
ਕਿੱਥੇ ਤੁਹਾਡੀ ਜੁਆਇਨਿੰਗ ਕਿੱਥੇ ਹੋਈ, ਜੌਬ ਜਦੋਂ ਕਿ ਸਟਾਰਟ ਕੀਤੀ?
ਸਾਡੀ ਜੁਆਇਨਿੰਗ ਹੋਈ ਸੀ ਦਾਰਜਲਿੰਗ।
ਦਾਰਜਲਿੰਗ।
ਤਾਂ ਥਰਡ ਪੰਜਾਬ ਯੂਨਿਟ ਸੀ ਉੱਥੇ।
ਠੀਕ ਹੈ ਜੀ।
ਆਰਮੀ ਦਾ ਬਹੁਤ ਵੱਡੀ ਯੂਨਿਟ ਸੀ ਉਹ। ਥਰਡ ਪੰਜਾਬ 'ਚ ਉੱਥੇ ਮੇਰੀ ਹੋਈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਫਿਰ ਮੈਂ ਪਹਿਲੀ ਛੁੱਟੀ ਆਇਆ ਸੀ, ਇੱਥੇ ਪਿੰਡ ਆਇਆ।
ਅੱਛਾ ਜੀ।
ਤੇ ਪਰਿਵਾਰ ਬੜਾ ਖੁਸ਼ ਹੋਇਆ। ਪਹਿਲਾਂ ਤਾਂ ਕੁਝ ਨਾਰਾਜ਼ ਹੋਏ, ਫਿਰ ਵੇਖ ਕੇ ਕਹਿੰਦੇ, "ਚਲੋ ਠੀਕ ਹੈ, ਹੋ ਗਿਆ, ਠੀਕ ਹੈ, ਚਲੋ।" ਤੇ ਚਲੇ ਗਏ ਫਿਰ।
ਕਿੰਨੇ ਸਾਲ ਤੁਸੀਂ ਜੌਬ ਕੀਤੀ?
ਮੈਂ ਫਿਰ ਆਰਮੀ ਦੀ 22 ਸਾਲ ਨੌਕਰੀ ਕੀਤੀ ਮੈਂ।
ਤੇ ਉਹਦੇ ਵਿੱਚ ਤੁਸੀਂ ਕੀ ਉਤਾਰ ਚੜ੍ਹਾਵ ਆਪਣੀ ਜੌਬ ਦੌਰਾਨ ਦੇਖੇ?
ਬਹੁਤ। ਉਸ ਟਾਈਮ ਤੇ ਇਸ ਤਰ੍ਹਾਂ ਸੀ ਕਿ ਹਰ 2-4 ਸਾਲ ਤੋਂ ਬਾਅਦ, ਪਹਿਲਾਂ 65 ਦੀ ਲੜਾਈ ਲੱਗ ਗਈ।
ਅੱਛਾ, ਲੜਾਈਆਂ ਵੀ ਫਿਰ ਤੁਸੀਂ ਲੜੀਆਂ ਹੈ?
62 ਦੀ ਲੜਾਈ ਲੱਗ ਗਈ।
ਅੱਛਾ ਜੀ।
ਫਿਰ 71 ਦੀ ਲੱਗ ਗਈ। ਇਸ ਤਰ੍ਹਾਂ ਕਰਕੇ ਦਵਾ ਲੜਾਈਆਂ ਲੱਗਦੀਆਂ ਰਹੀਆਂ। ਜਿਹੜੀ 71 ਦੀ ਲੜਾਈ ਸੀ।
65 ਦੀ ਲੜਾਈ ਕਿਹਨਾਂ ਵਿਚਕਾਰ ਹੋਈ ਸੀ?
ਇਹ ਪਾਕਿਸਤਾਨ ਨਾਲ ਹੋਈ ਸੀ।
ਪਾਕਿਸਤਾਨ ਨਾਲ ਹੋਈ ਸੀ।
ਬਹੁਤ ਜ਼ਬਰਦਸਤ ਲੜਾਈ ਹੋਈ ਸੀ।
ਕਾਰਨ ਕੀ ਸੀ ਪਾਪਾ ਜੀ ਉਹਦਾ?
ਕਾਰਨ ਫਿਰ ਤੁਹਾਨੂੰ ਪਤਾ ਕੋਈ ਨਵੀਆਂ ਨਵੀਆਂ ਸਟੇਟਾਂ, ਨਵੇਂ ਨਵੇਂ ਦੇਸ਼ ਆਜ਼ਾਦ ਹੋਏ ਸੀ।
ਅੱਛਾ, ਅੱਛਾ।
ਤੇ ਉਹਨਾਂ ਦਾ ਚੱਕਰ ਇਹ ਸੀ, ਸਾਡਾ ਜਿਹੜਾ ਕਸ਼ਮੀਰ ਆ, ਪਾਕਿਸਤਾਨ ਕਹਿੰਦਾ ਅਸੀਂ ਲੈ ਲਈਏ।
ਅੱਛਾ, ਅੱਛਾ।
ਹਿੰਦੁਸਤਾਨ ਕਹਿੰਦਾ ਕਿ ਸਾਡਾ ਕਸ਼ਮੀਰ ਅਸੀਂ ਲੈਣਾ ਲੈਣਾ।
ਕਸ਼ਮੀਰ ਦੇ ਪਿੱਛੇ ਲੜਾਈ ਹੋਈ, ਠੀਕ ਹੈ।
ਖਾਸ ਕਰ ਮੇਨ ਮਕਸਦ ਇਸੇ ਕਰਕੇ।
65 ਦੀ ਲੜਾਈ ਪਹਿਲੀ ਤੁਸੀਂ ਲੜੀ ਹੈ?
62 ਦੀ, 62।
62 ਦੀ, ਅੱਛਾ, ਉਸ ਤੋਂ ਬਾਅਦ?
62 ਦੀ ਲੜਾਈ ਸੀ, ਚਾਈਨਾ ਨਾਲ ਹੋਈ ਸੀ।
ਅੱਛਾ ਜੀ, ਚਾਈਨਾ ਨਾਲ ਹੋਈ।
ਚਾਈਨਾ ਨਾਲ ਲੜਾਈ ਬਹੁਤ ਸਖਤ ਹੋਈ ਔਰ ਬੜਾ ਮੁਸ਼ਕਲ ਹੋਇਆ ਹਿੰਦੁਸਤਾਨ ਨੂੰ।
ਠੀਕ ਹੈ ਜੀ।
ਤੇ ਹਿੰਦੁਸਤਾਨ ਦੇ ਚਾਈਨਾ ਦੀ ਲੜਾਈ ਚੱਲ ਰਹੀ, ਉਸ ਤੋਂ ਬਾਅਦ ਫਿਰ ਥੋੜ੍ਹੇ ਜਿਹੇ ਠੀਕ ਹੋ ਗਿਆ, ਚੀਜ਼ਾਂ ਹੋ ਗਿਆ।
ਅੱਛਾ, ਦੂਸਰੀ ਲੜਾਈ?
ਦੂਸਰੀ ਲੜਾਈ ਸੀ ਇਸ ਤਰ੍ਹਾਂ ਆਪਣਾ ਜੀ 65 ਦੀ।
65 ਦੀ।
ਫਿਰ 71 ਦੀ। 71 ਦੀ ਲੜਾਈ, ਇਹ ਬੰਗਲਾਦੇਸ਼ ਦਾ ਚੱਕਰ ਸੀ ਇਹਨਾਂ ਦਾ, ਪਾਕਿਸਤਾਨ ਦਾ। ਬੰਗਲਾਦੇਸ਼ ਦੀ ਲੜਾਈ ਹੋਈ ਸੀ, ਬੜੀ ਮੁਕਤੀ ਬਾਹਿਨੀ ਸੀ, ਬਹੁਤ ਸੀ, ਬੜਾ ਜ਼ਬਰਦਸਤ, ਉਹ ਵੀ ਲੜਾਈ ਕਾਫੀ ਹੋਈ। ਉਸ ਲੜਾਈ 'ਚ ਮੈਂ ਜ਼ਖਮੀ ਹੋ ਗਿਆ।
ਅੱਛਾ।
ਉਸ ਲੜਾਈ 'ਚ ਮੈਂ ਸੱਜੇ ਬਾਜੂ 'ਚ ਮੇਰੇ ਸ਼ੈੱਲ ਲੱਗ ਗਿਆ।
ਅੱਛਾ, ਤੇ ਗੋਲੀ ਵੀ ਖਾਧੀ?
ਸ਼ੈੱਲ ਲੱਗ ਗਿਆ, ਸ਼ੈੱਲ ਦਾ ਟੁਕੜਾ ਨਾ।
ਅੱਛਾ, ਸ਼ੈੱਲ ਟੁਕੜਾ, ਠੀਕ ਹੈ ਜੀ।
ਤੇ ਇਸ ਕਰਕੇ ਉਸ ਸਮੇਂ ਬੜਾ ਮੁਸ਼ਕਲ ਆਇਆ। ਫਿਰ ਗੌਰਮੈਂਟ ਦਾ ਬੜਾ ਬੰਦੋਬਸਤ ਸੀ ਉਹਨਾਂ ਦਾ, ਕਾਫੀ ਇਲਾਜ ਕੀਤਾ। ਫਿਰ ਮੈਂ 3 ਕੁ ਮਹੀਨੇ ਬਾਅਦ ਪੂਨੇ ਤੋਂ ਠੀਕ ਹੋ ਕੇ ਵਾਪਸ ਘਰ ਆ ਗਿਆ।
ਵਾਪਸ ਘਰੇ ਆਏ।
ਹਾਂ, ਠੀਕ ਆ।
ਮਤਲਬ ਟੋਟਲ ਤੁਸੀਂ ਕਿੰਨੀਆਂ ਕੁ ਜੰਗਾਂ ਲੜੀਆਂ?
ਤਿੰਨ ਲੜੀਆਂ।
ਤਿੰਨ ਲੜਾਈਆਂ ਲੜੇ ਹੋ, ਹੈਂ?
ਉਸ ਤੋਂ ਬਾਅਦ ਅਸੀਂ 65 ਦੇ ਵਿੱਚ ਅਸੀਂ UNO 'ਚ ਵੀ ਚਲੇ ਗਏ ਸੀ।
ਹਾਂ, ਜਦੋਂ ਲੜਾਈ ਲੜ ਕੇ ਘਰੇ ਆਏ, ਫਿਰ ਘਰਦਿਆਂ ਨੇ ਗੁੱਸੇ ਨਹੀਂ ਹੋਏ ਵੀ ਹੁਣ ਨਹੀਂ ਤੈਨੂੰ ਭੇਜਣਾ?
ਨਹੀਂ, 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 ਨਹੀਂ।
ਹੈਨਾ, ਵੀ ਹੁਣ ਲੜਾਈ ਕਿੰਨੀ ਮੁਸ਼ਕਿਲ ਨਾਲ ਪੁੱਤ ਬਚਿਆ।
ਸਵਾਲ ਇਹ ਕਿ ਮੇਰੇ ਫਾਦਰ ਸਾਹਿਬ ਖੁਦ ਆਪ ਸਰਵਿਸ ਕੀਤੀ ਸੀ ਉਹਨਾਂ ਨੇ। ਅੱਛਾ। ਉਹ ਆਪ ਖੁਦ ਕਹਿੰਦੇ ਕਿ ਸਰਵਿਸ ਕਰੋ ਔਰ ਸਰਵਿਸ ਤੇ ਆਓ ਤੇ ਸਰਵਿਸ ਤੇ ਜਾਓ।
ਹਾਂ, ਨਹੀਂ, ਜਦੋਂ ਲੜਾਈ ਲੜ ਕੇ ਆਏ, ਫਿਰ ਉਹਨਾਂ ਦਾ ਕੀ ਰਿਸਪੌਂਸ ਸੀ ਵੀ ਹੁਣ ਭੇਜਣਾ ਨਹੀਂ ਅਸੀਂ?
ਦੇਖੋ ਜੀ, ਜਿਹੜੀ ਲੜਾਈ ਆ ਹਮੇਸ਼ਾ ਉਹਦੇ ਵਿੱਚ ਤਾਂ ਆਦਮੀ ਮਰਦਾ ਹੀ ਆ, ਹਾਂ। ਪੈਦਾ ਤਾਂ ਹੁੰਦਾ ਹੀ ਨਹੀਂ ਗਾ।
ਹਾਂਜੀ, ਹਾਂਜੀ।
ਕਿਉਂਕਿ ਇਸ ਤਾਂ ਗਵਰਨਮੈਂਟ ਦੇ ਕੰਮ ਹੁੰਦੇ ਆ।
ਬਿਲਕੁਲ, ਬਿਲਕੁਲ। ਅੱਛਾ, ਆਪਣੀ ਸੰਤਾਨ ਬਾਰੇ ਕੁਝ ਦੱਸੋ ਫਿਰ ਪਾਪਾ ਜੀ।
ਸੰਤਾਨ ਦਾ ਇਸ ਤਰ੍ਹਾਂ ਜੀ, ਮੇਰੇ ਦੋ ਲੜਕੇ ਸੀ। ਹਾਂਜੀ। ਤੇ ਇੱਕ ਲੜਕੀ ਸੀ।
ਠੀਕ ਹੈ ਜੀ।
ਤੇ ਇੱਕ ਲੜਕਾ ਤੇ ਮੇਰਾ ਲੁਧਿਆਣੇ ਸੈੱਟ ਆ, SI retire ਹੋਇਆ। ਦੂਸਰਾ ਲੜਕਾ ਜਿਹੜਾ ਉਹ ਪਿੰਡ ਉੱਥੇ ਆ, ਧਰਮਪਾਲ ਸਿੰਘ ਉਹਦਾ ਨਾਂ ਆ। ਇੱਕ ਲੜਕੀ ਆ, ਉਹ ਜਲਾਲਾਬਾਦ ਵਿਆਹੀ।
ਅੱਛਾ ਜੀ, ਜਲਾਲਾਬਾਦ ਵਿਆਹੇ ਨੇ। ਬੱਚਿਆਂ ਦੀ ਵੀ ਤੁਹਾਨੂੰ ਪੂਰੀ ਸਪੋਰਟ ਸੀ?
ਹਾਂਜੀ, ਹਾਂਜੀ, ਪੂਰੀ। ਹੈ ਨਾ? ਬੱਚੇ ਨੇ ਬਹੁਤ ਵੱਡੀ ਵੱਡੀ ਸਪੋਰਟ ਸੀ, ਬੜੀ।
ਅੱਛਾ ਜੀ।
ਕਿਉਂਕਿ ਅਸੀਂ ਤਾਂ ਆਦਮੀ ਸੀ।
ਠੀਕ ਹੈ ਜੀ।
ਬੱਚੇ ਪੜ੍ਹਦੇ ਰਹੇ, ਸਭ ਕੁਝ, ਮੇਰੀ ਫੈਮਿਲੀ ਬਹੁਤ ਧਿਆਨ ਰੱਖਦੀ ਸੀ, ਬੜਾ ਸੰਯੋਗ ਸੀ ਉਹਦਾ।
ਤੁਸੀਂ ਰਿਟਾਇਰਮੈਂਟ ਕਿੰਨੀ ਏਜ ਵਿੱਚ ਹੋਏ ਸੀ?
ਰਿਟਾਇਰਮੈਂਟ ਮੈਂ ਹੋਇਆ ਸੀ ਤਕਰੀਬਨ 35 ਸਾਲ ਦੇ।
35 ਸਾਲ ਦੇ ਤੁਸੀਂ ਰਿਟਾਇਰ ਹੋ ਗਏ ਸੀ। ਫਿਰ ਉਸ ਤੋਂ ਬਾਅਦ ਤਾਂ ਤੁਸੀਂ ਫਿਰ ਵੀ ਕੁਝ ਕੀਤਾ ਹੋਣਾ?
ਉਸ ਤੋਂ ਬਾਅਦ ਸਾਡੇ ਇੱਕ ਸ਼ੂਗਰ ਮਿਲ ਸੀ ਜੀਰੇ।
ਠੀਕ ਹੈ ਜੀ।
ਤੇ ਉਹਦੇ ਵਿੱਚ ਕੁਦਰਤੀ ਇੱਕ ਸਰਵਿਸ ਆ ਗਈ, ਮੈਂ ਜਾ ਕੇ ਅਪਲਾਈ ਕੀਤਾ, ਉਹ 'ਚ ਮੈਂ ਫਿਰ ਜਾ ਕੇ ਲੱਗ ਗਿਆ। ਉੱਥੇ ਮੈਂ ਸਿਕਿਉਰਿਟੀ ਇੰਸਪੈਕਟਰ ਲੱਗ ਗਿਆ। ਬੜੀ ਅੱਛੀ ਸਰਵਿਸ ਸੀ। ਮੈਂ ਤਕਰੀਬਨ ਉੱਥੇ 17 ਸਾਲ ਤੇ 1995 'ਚ ਮੈਂ ਰਿਟਾਇਰ ਹੋਇਆ।
95 ਚ ਰਿਟਾਇਰ ਹੋਏ ਹੋ। ਫਿਰ ਤੁਸੀਂ ਮਤਲਬ ਆਪਣੀ ਲਾਈਫ ਦੇ ਵਿੱਚ, ਹੈ ਨਾ, ਜੌਬ ਬਹੁਤ ਅੱਛੀ ਇੰਜੋਏ ਕੀਤੀ ਤੁਸੀਂ ਆਪਣੀ ਲਾਈਫ ਨੂੰ, ਹੈ ਨਾ, ਬਹੁਤ ਇੰਜੋਏ ਕੀਤਾ। ਸੋ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਡੇ ਉਹਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ ਯੂਥ ਨੂੰ?
ਸਿੱਖਿਆ ਵੀ ਹਰ ਇੱਕ ਆਦਮੀ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕੰਮ ਕਰਨਾ ਚਾਹੀਦਾ, ਕੰਮ ਦੀ ਕਦਰ ਆ। ਇਹ ਨਾ ਦੇਖੇ ਵੀ ਅੱਜ ਥੋੜ੍ਹਾ ਜਿਹਾ ਬਾਹਲਾ, ਮਿਹਨਤ ਕਰੋ, ਕੋਈ ਐਸੀ ਗੱਲ ਨਹੀਂ ਹੈ, ਕੰਮ ਦਾ ਹੀ ਸਾਰਾ ਗੱਲ।
ਕੰਮ ਦਾ ਹੀ ਸਹਾਰਾ ਹੋਵੇ। ਹਾਂਜੀ, ਹਾਂਜੀ। ਤੋ ਇਹ ਸਨ ਸਾਡੇ ਪਾਪਾ ਜੀ, ਜਿਹੜੇ ਕਿ ਰਿਸ਼ਤੇ ਵਿੱਚ ਸਾਡੇ ਲੱਗਦੇ ਨੇ ਦਾਦਾ ਸਸੁਰ ਜੀ। ਸੋ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਸਾਡੇ ਫੈਮਿਲੀ ਦੇ ਮੈਂਬਰ ਨੇ। ਸੋ ਸਾਨੂੰ ਬਹੁਤ ਹੀ ਅੱਛਾ ਮਹਿਸੂਸ ਹੋਇਆ ਇਹਨਾਂ ਨਾਲ ਇੰਟਰਵਿਊ ਲੈ ਕੇ। ਤੋ ਅੱਜ ਅਸੀਂ ਇਹਨਾਂ ਦੇ ਲਾਈਫ ਦਾ ਐਕਸਪੀਰੀਅੰਸ ਜਿਵੇਂ ਸ਼ੋਅ ਕੀਤਾ ਤੁਹਾਡੇ ਨਾਲ ਸ਼ੇਅਰ, 1935 ਤੋਂ ਲੈ ਕੇ ਦੇਖੋ ਅੱਜ ਵੀ ਇਹਨਾਂ ਦੀ ਸਿਹਤ ਇੰਨੀ ਉਹ ਹੈ ਕਿ ਤੇ ਕਾਰਨ ਖੁਰਾਕਾਂ ਨੇ ਨਾ ਪਾਪਾ ਜੀ ਫਿਰ, ਹੈ ਨਾ? ਸਹੀ ਖੁਰਾਕਾਂ ਖਾਧੀਆਂ ਹੋਈਆਂ ਤੇ ਅੱਜ ਇਹਨਾਂ ਨੂੰ ਮਤਲਬ ਕਿ ਇੰਨੇ ਫਾਇਦੇ ਵਿੱਚ ਨੇ। ਸੋ ਅੱਛਾ ਜੀ, ਤੋ ਅਸੀਂ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ।